ਕੋਈ ਗੋਲੀ ਦਾ ਨਹੀਂ, ਕਾਸੇ ਦਾ ਨਹੀਂ, ਨਾ ਮੈਂ ਕੁਛ ਵੀ ਨਹੀਂ ਖਾਂਦਾ। ਅੱਜ ਕੋਈ ਮੇਰਾ ਕੁਛ ਵੀ ਨਹੀਂ ਦੁਖਦਾ, ਮੈਂ ਠੀਕ ਆ, ਤਿਆਰ ਬਰ ਤਿਆਰ, ਕਿਸੇ ਗੱਲੋਂ ਗੱਲ। ਘਰ ਦੇ ਟੈਨਸ਼ਨਾਂ ਕਰਕੇ ਮਨ ਭੈੜਾ ਪੈ ਜਾਂਦਾ, ਊਂ ਤਾਂ ਮੈਂ ਡਿੱਗਣ ਵਾਲਾ ਬਹੁਤ ਭੱਜ ਨੱਠ ਕਰਦੀ। ਐਂ ਗੱਲ ਸੀ ਜੀ, ਤਾਂ ਘਰੋਂ ਐਂ ਨਿਕਲੇ ਆ ਕਲੇਸ਼ ਦੇ ਮਾਰੇ, ਮੁੰਡੇ ਗਲਤ ਬੋਲਦੇ, ਮੈਂ ਫਿਰ ਖਹਿੜਾ ਹੀ ਛੱਡ। ਇਸ ਮਾਰਾ ਮੈਂ ਘਰੋਂ ਨਿਕਲਿਆ ਜੀ, ਦੁਖੀ ਹੋਇਆ ਲੱਗਣਾ। ਘਰ ਛੱਡਣ ਨੂੰ ਕਿਸੇ ਦਾ ਵੀ ਜੀਅ ਨਹੀਂ ਕਰਦਾ। ਮਾਂ ਪਿਓ ਪ੍ਰੇਮ ਪਿੰਡ ਦੇ ਵਿੱਚ ਬਣੀ, ਨੀਂਦ ਨਹੀਂ ਆਉਂਦੀ ਦਸ ਦਸ ਦਿਨ। ਮੈਨੂੰ ਤਾਂ ਇੱਥੋਂ ਆਉਂਦੀ ਨੀਂਦ ਆ ਗਈ ਇੱਥੇ, ਮੈਂ ਨੀਂਦ ਆ ਗਈ ਤੇ ਨੀਂਦ ਨਹੀਂ ਆਉਂਦੀ, ਮਨ ਟੈਨਸ਼ਨ ਜਦੋਂ ਪੈ ਜਾਂਦੀ ਮਨ ਦੇ ਉੱਤੇ, ਇਹ ਮਨਾ ਕੀ ਬਣ ਗਿਆ। ਇਸ ਗੱਲ ਦਾ ਮਾਰਾ ਘਰੋਂ ਅਸੀਂ 10 ਭੈਣ ਭਰਾ ਹਾਂ, ਇੱਕ ਨਹੀਂ ਸੀਗਾ।
10 ਭੈਣ ਭਰਾ ਹੈਗੇ ਹੋ ਤੁਸੀਂ?
ਹਾਂਜੀ ਹਾਂਜੀ, ਭੈਣਾਂ ਵੀ ਮਰ ਗਈਆਂ ਤੇ ਮੇਰੇ ਭਰਾ ਵੀ ਮਰ ਗਏ, ਇੱਕ ਭਰਾ ਰਹਿ ਗਿਆ ਤੇ ਇੱਕ ਮੈਂ ਰਹਿ ਗਿਆ। ਤੇ ਮੈਥੋਂ ਨਿੱਕੇ ਜਿਹੇ ਪੰਜ ਛੇ ਮਰ ਗਏ, ਪਰ ਆਪਣੇ ਤੇ ਮਾਲਕ ਦੀ ਮਿਹਰ ਆ। ਬਾਕੀ ਮੈਂ ਗੁਰੂ ਦੇ ਲੜ ਲੱਗਿਆ, ਮੈਂ ਬਾਣੀ ਪੜ੍ਹਦਾ, ਸਿਮਰਨ ਕਰਦਾ, ਮਹਾਰਾਜ ਨੂੰ ਯਾਦ ਕਰਦਾ, ਦੋ ਅਰਦਾਸਾਂ ਬੇਨਤੀਆਂ ਕਰਦੇ ਪਰਮਾਤਮਾ ਮੂਹਰੇ। ਐਂ ਗੱਲਬਾਤ ਆ ਜੀ, ਐਂ ਗੱਲਬਾਤ ਆ। ਚੀਜ਼ ਦਾ ਨਹੀਂ, ਕੋਈ ਗੋਲੀ ਦਾ ਨਹੀਂ, ਕਾਸੇ ਦਾ ਨਹੀਂ, ਨਾ ਮੈਂ ਕੁਛ ਵੀ ਨਹੀਂ ਖਾਂਦਾ। ਅੱਜ ਕੋਈ ਮੇਰਾ ਕੁਛ ਵੀ ਨਹੀਂ ਦੁਖਦਾ, ਮੈਂ ਠੀਕ ਆ, ਤਿਆਰ ਬਰ ਤਿਆਰ, ਕਿਸੇ ਗੱਲੋਂ ਗੱਲਬਾਤ ਨਹੀਂ, ਐਂ ਗੱਲ।
ਇੰਨੇ ਬਜ਼ੁਰਗ ਹੋ ਗਏ, ਹੁਣ ਵੀ ਦੇਖੋ ਤੁਸੀਂ ਜਵਾਨਾਂ ਵਾਂਗੂ ਗੱਲ ਕਰਦੇ ਹੋ।
ਹਾਂ, ਇਹ ਤਾਂ ਮੇਰਾ ਥੋੜ੍ਹਾ ਜਿਹਾ ਘਰ ਦੇ ਟੈਨਸ਼ਨਾਂ ਕਰਕੇ ਮਨ ਭੈੜਾ ਪੈ ਜਾਂਦਾ, ਊਂ ਤਾਂ ਮੈਂ ਡਿੱਗਣ ਵਾਲਾ ਹੈ ਨਹੀਂ ਸੀ, ਡਿੱਗਣ ਵਾਲਾ ਹੈ ਨਹੀਂ ਸੀ, ਬਹੁਤ ਭੱਜ ਨੱਠ ਕਰਦੀ।
ਨਹੀਂ ਸੀ।
ਐਂ ਗੱਲ ਸੀ ਜੀ, ਤਾਂ ਘਰੋਂ ਐਂ ਨਿਕਲੇ ਆ ਕਲੇਸ਼ ਦੇ ਮਾਰੇ, ਮੁੰਡੇ ਗਲਤ ਬੋਲਦੇ, ਮੈਂ ਫਿਰ ਖਹਿੜਾ ਹੀ ਛੱਡ ਗੱਲ। ਇਸ ਕਰਕੇ ਮੈਂ ਘਰੋਂ ਨਿਕਲਿਆ ਜੀ, ਕੁਛ ਕਰੋ ਨਾ ਕਰੋ ਮੇਰਾ ਖਹਿੜਾ ਛੱਡੋ। ਇਸ ਮਾਰਾ ਮੈਂ ਘਰੋਂ ਨਿਕਲਿਆ ਜੀ, ਦੁਖੀ ਹੋਇਆ ਲੱਗਣਾ। ਘਰ ਛੱਡਣ ਨੂੰ ਕਿਸੇ ਦਾ ਵੀ ਜੀਅ ਨਹੀਂ ਕਰਦਾ। ਮਾਂ ਪਿਓ ਪ੍ਰੇਮ ਪਿੰਡ ਦੇ ਵਿੱਚ ਬਣੀ, ਨੀਂਦ ਨਹੀਂ ਆਉਂਦੀ ਦਸ ਦਸ ਦਿਨ। ਮੈਨੂੰ ਤਾਂ ਇੱਥੋਂ ਆਉਂਦੀ ਨੀਂਦ ਆ ਗਈ ਇੱਥੇ, ਮੈਂ ਨੀਂਦ ਆ ਗਈ ਤੇ ਨੀਂਦ ਨਹੀਂ ਆਉਂਦੀ, ਮਨ ਟੈਨਸ਼ਨ ਜਦੋਂ ਪੈ ਜਾਂਦੀ ਮਨ ਦੇ ਉੱਤੇ, ਇਹ ਮਨਾ ਕੀ ਬਣ ਗਿਆ। ਇਸ ਗੱਲ ਦਾ ਮਾਰਾ ਘਰੋਂ ਅਸੀਂ 10 ਭੈਣ ਭਰਾ ਹਾਂ, ਇੱਕ ਨਹੀਂ ਸੀਗਾ।
10 ਭੈਣ ਭਰਾ ਹੈਗੇ ਹੋ ਤੁਸੀਂ?
ਹਾਂਜੀ ਹਾਂਜੀ, ਉਹ ਸਾਰੇ ਭੈਣਾਂ ਵੀ ਮਰ ਗਈਆਂ ਤੇ ਮੇਰੇ ਭਰਾ ਵੀ ਮਰ ਗਏ, ਇੱਕ ਭਰਾ ਰਹਿ ਗਿਆ ਤੇ ਇੱਕ ਮੈਂ ਰਹਿ ਗਿਆ। ਤੇ ਮੈਥੋਂ ਨਿੱਕੇ ਜਿਹੇ ਪੰਜ ਛੇ ਮਰ ਗਏ, ਮੈਥੋਂ ਨਿੱਕੇ, ਪਰ ਆਪਣੇ ਤੇ ਮਾਲਕ ਦੀ ਮਿਹਰ ਆ। ਬਾਕੀ ਮੈਂ ਗੁਰੂ ਦੇ ਲੜ ਲੱਗਿਆ, ਮੈਂ ਜੀ ਬਾਣੀ ਪੜ੍ਹਦਾ, ਸਿਮਰਨ ਕਰਦਾ, ਮਹਾਰਾਜ ਨੂੰ ਯਾਦ ਕਰਦਾ, ਦੋ ਅਰਦਾਸਾਂ ਬੇਨਤੀਆਂ ਕਰਦੇ ਪਰਮਾਤਮਾ ਮੂਹਰੇ। ਐਂ ਗੱਲਬਾਤ ਆ ਜੀ, ਐਂ ਗੱਲਬਾਤ ਆ।
ਐਡਾ ਵੱਡਾ ਪਰਿਵਾਰ ਸੀ, ਕਹਿੰਦੇ 10 ਭੈਣ ਭਰਾ ਤੁਸੀਂ ਸੀਗੇ, ਤੇ ਉਹ ਕਿਵੇਂ ਉਹਨਾਂ ਕਿਵੇਂ ਉਹ
15 ਮੰਜੇ ਸਾਡੇ ਵਿਹੜੇ 'ਚ ਬਹਿੰਦੇ ਸੀ ਜੀ, ਸਾਡੇ ਵਿਹੜੇ 'ਚ 15 ਮੰਜੇ ਡਹਿੰਦੇ ਸੀ। ਅਸੀਂ ਇੰਨਾ ਪਰਿਵਾਰ ਤੁਹਾਡਾ ਤਕੜਾ ਸੀ, ਉਹ 10 ਵੇਲੇ ਵੀ ਦਸਾਂ ਦੇ ਨਾ ਬੱਚੇ। ਹੁਣ ਮੇਰੇ ਪੋਤਰੇ 20-20 ਸਾਲਾਂ ਦੇ ਆ, 20-20 ਸਾਲਾਂ ਦੇ, ਹੁਣ ਪੋਤਰੇ ਵਿਚਾਰੇ ਕੀ ਕਰਨਗੇ? ਜੇ ਪੋਤਰੇ ਨਹੀਂ ਸਿੱਧੇ ਬੋਲਦੇ, ਪੋਤਰੇ ਨੇ ਕੀ ਸਾਰੇ ਵਿਚਾਰਿਆਂ ਦੇ। ਆਹ ਗੱਲਬਾਤ ਆ ਜੀ।
ਐਡੀ ਮਿਹਨਤ ਕੀਤੀ ਹੋਵੇ ਆਪਣੇ ਪਰਿਵਾਰ ਵਾਸਤੇ, ਆਪਣੇ ਬੱਚਿਆਂ ਵਾਸਤੇ ਇੰਨੀ ਮਿਹਨਤ ਕੀਤੀ ਹੋਵੇ, ਤੇ ਮੁੜ ਕੇ ਸਾਨੂੰ ਆਸ਼ਰਮ ਦੇ ਵਿੱਚ ਰਹਿਣਾ ਪਵੇ, NGO ਦਾ ਸਹਾਰਾ ਲੈਣਾ ਪਵੇ ਬਾਬਾ ਜੀ।
ਹਾਂ, ਫਿਰ ਆਏਂ ਇਹ ਇੱਕ ਐਂ ਫਿਰ ਐਂ ਦੀ ਪੁੱਤ ਪੋਤਿਆਂ ਨੂੰ ਕਿਉਂ ਮਾੜਾ ਆਖਾਂ ਵੀ ਆਪ ਹੀ ਪਾਸਾ ਕਰਕੇ ਆਪਾਂ ਖਹਿੜਾ ਛੱਡੋ ਨਾ। ਪੁੱਤ ਪੋਤੇ ਵਿਚਾਰੇ ਕੀ ਕਰਨਗੇ? ਤੋ ਤਿੰਨ ਪੋਤੀਆਂ ਮੇਰੀਆਂ, ਤਿੰਨ ਪੋਤੇ ਆ ਵਿਚਾਰੇ, ਉਹ ਕੀ ਬੋਲਣ ਵਿਚਾਰੇ। ਇੱਕ ਪੋਤਾ ਮੇਰਾ ਇੱਧਰ ਆਪਣਾ ਤੁਹਾਡਾ ਸਾਹ ਭਲਾ ਕਰੇ, ਮੇਰੇ ਨੂੰਹ ਮਰ ਗਈ ਸੀ ਜੀ ਮੇਰੀ ਖਾ ਕੇ ਸਪਰੇਅ ਪੀ ਕੇ, ਤੇ ਉਹ 1.5 ਸਾਲ ਨਾ ਜੇਲ੍ਹ 'ਚ ਰਹਿ ਕੇ ਆਏ ਆ ਮੇਰਾ ਪੋਤਾ ਤੇ ਮੇਰਾ ਪੁੱਤ, ਤੇ ਹਲੇ ਵੀ ਸਿੱਧਾ ਬੋਲਦੇ। ਮੈਂ ਕਿਹਾ ਤੈਨੂੰ ਹਲੇ ਵੀ ਸੁਰਤ ਆਈ ਨਹੀਂ?
ਸਿੱਧਾ ਨਹੀਂ ਬੋਲਦੇ। ਤੇ ਫਿਰ ਉਹ ਮੇਰਾ ਪੋਤਾ ਵਿਚਾਰਾ ਨੇ ਇੱਕ ਕੰਪਨੀ 'ਚ ਲੱਗਿਆ ਤੇ ਚੰਡੀਗੜ੍ਹ ਨਹੀਂ, ਤੇ ਉਹ ਵਿਚਾਰਾ ਇੱਦਾਂ ਰਹਿੰਦਾ, ਤੇ ਉਹ ਮਾਂ ਮਰ ਗਈ ਕਰਕੇ ਫਿਰ ਉਹ ਕੇਸ ਚੱਲਦਾ, ਜੇਲ੍ਹ ਚੱਲਦੇ ਆ। ਹਲੇ ਅਕਲ ਨਹੀਂ ਆਉਂਦੀ ਜੀ, ਦੱਸੋ ਜਦੋਂ ਬੰਦੇ ਦਾ ਕੇਸ ਚੱਲਦਾ 1.5 ਸਾਲ ਜੇਲ੍ਹ ਚ ਰਹੇ ਆ ਤੇ ਹਲੇ ਅਕਲ ਨਹੀਂ ਆਈ।
ਘਰ ਕਿੱਥੇ ਬਾਪੂ ਜੀ ਆਪਣਾ ਫਿਰ?
ਪਿੰਡ ਪਿੰਡ 'ਚ ਆ ਜੀ। ਹਾਂਜੀ, ਪਿੰਡ ਪਿੰਡ ਮੈਂ ਪਿੰਡ ਆ ਜੀ।
ਪਿੰਡ ਕਿੱਥੇ? ਅੱਛਾ, ਫਿਰ ਉੱਥੋਂ ਤੁਸੀਂ ਇੱਥੇ ਕਿਵੇਂ ਪਹੁੰਚੇ?
ਹਾਂ, ਆਏ ਆ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਜਦੋਂ ਪਾਸਾ ਵੱਟਿਆ ਆਪਣੇ ਘਰ?
ਉੱਥੇ ਜੀ ਮੈਂ ਤੁਹਾਨੂੰ ਦੱਸਿਆ ਸੀ ਵੀ ਇਹ ਬਾਈ ਦਾ ਭਾਈ ਸੀ ਸੰਤ ਕੋਈ, ਮੈਂ ਕੋਟਕਪੂਰੇ ਕੋਲ ਰੋਣ ਲੱਗ ਗਿਆ ਰੋਣੇ। ਮੈਂ ਕਿਹਾ ਜੀ ਮੈਂ ਕੀੜਿਆਂ ਨੂੰ ਵੀ ਦਾਣੇ ਪਾਉਣਾ ਤੇ ਮੈਂ ਜਨੌਰਾਂ ਵੀ ਤੜਕੇ ਦਾਣੇ ਪਾਉਣਾ, ਤੇ ਸ਼ਨੀਵਾਰ ਨੂੰ ਮੈਂ ਗਰੋਹ ਵਾਸਤੇ 2 ਲੱਡੂ ਸਰਕੇਵਾਰ ਪਾਉਣਾ, ਬਾਬਾ ਜੀ ਮੈਨੂੰ ਇਲਾਜ ਦੱਸੋ ਕੋਈ। ਉਹ ਕਰਦੇ ਕੋਲੋਂ ਫਿਰ ਇਹਨਾਂ ਨੇ ਨਾਂ ਲੈ ਤਾ ਮੇਰਾ। ਇਹ ਆਉਣ ਨੂੰ ਫਿਰ ਮੇਰਾ ਜੀ ਨਾ ਕਰੇ ਘਰ ਤੋਂ ਨਿਕਲਣਾ ਕਰਨਾ ਬਗਾਨੇ ਬਸ ਜਾਣਾ, ਤੇ ਜੀ ਨਹੀਂ ਉਹ ਰਾਤ ਨੂੰ ਟੈਨਸ਼ਨ ਪੈ ਜਾਂਦਾ ਸੀ ਤੇ ਵੀ ਮਨਾ ਆ ਕੀ ਬਣ ਗਿਆ। ਹਾਂ, ਐਂ ਗੱਲਬਾਤ ਐਂ ਦੁਖੀ ਹੋਏ ਐਂ ਦਿੱਕਣ ਨੂੰ ਕਿਸੇ ਦਾ ਜੀ ਕਰਦਾ ਕਰ
ਪਰਮਾਤਮਾ ਅੱਗੇ ਅਰਦਾਸ ਕਰਨੀ ਨਹੀਂ ਛੱਡੀ ਤੁਸੀਂ ਇੰਨੀ।
ਨਾ। ਬਾਣੀ ਪੜ੍ਹਦਾ ਮੈਂ ਇੱਥੇ ਵੀ ਗੱਲ ਮੈਂ ਨਾ ਦੋ ਇਸ ਵਾਰ ਸੁਖਮਨੀ ਸਾਹਿਬ ਹੱਥ ਨੇ ਆਪਣਾ ਰਹਿਰਾਸ ਕਰਕੇ ਪੰਡਾਂ ਬਾਣੀਆਂ ਪਾਠ। ਮੈਂ ਗੁਰਦੁਆਰੇ ਜਾਣ ਲੱਗ ਗਿਆ ਸੀ ਇੱਥੇ ਵੀ, ਫਿਰ ਥੋੜ੍ਹੀ ਵਾਟ ਵਾਹ ਕਰਕੇ ਨਾ ਮੇਰਾ ਸਰੀਰ ਨਾ ਚੱਲਿਆ ਗਿਆ, ਮੈਂ ਇੱਥੇ ਵੱਲ ਲੱਗਾ ਬਾਣੀ ਅਰਦਾਸ ਜ਼ਰੂਰ ਕਰਦਾ। ਹਾਂ, ਬੱਚੇ 2 ਮੁੰਡੇ ਆ ਜੀ।
ਬੱਚੇ ਹੈਗੇ ਜੀ ਤੁਹਾਡੇ? ਕੀ ਕਰਦੇ ਉਹ?
ਉਹ ਦਸ ਉਹ ਬੰਦਾ ਇੱਕ ਤਾਂ ਪਾਠੀ ਆ, 9000 ਲੈਂਦਾ ਗੁਰਦੁਆਰੇ ਲੱਗਿਆ। ਇੱਕ ਦਾ ਕੇਸ ਚੱਲਦਾ ਘਰੇ ਬੈਠਾ, ਉਹਦਾ ਕੇਸ ਚੱਲਦਾ ਅਦਾਲਤ 'ਚ। ਐਂ ਗੱਲ ਇਹ ਉਹਨਾਂ ਦੀ ਮੇਰੀ ਨੂੰਹ ਮਰ ਗਈ, ਉਹਨੇ ਕੇਸ ਕਰਤਾ, ਉਹਦੇ ਭੁਗਤ ਗਈ ਵੀ ਇਹਨਾਂ ਨੇ ਮੈਨੂੰ ਮਾਰਤਾ।
ਕੇਸ ਕਾਹਦਾ ਚੱਲਦਾ ਬਾਪੂ ਜੀ?
ਹਲੇ ਮੈਨੂੰ ਵਿੱਚ ਪਾਉਂਦੇ ਸੀਗੇ ਇਹ ਬੁੱਢੇ ਨੂੰ, ਮੈਂ ਉਹ ਬੁੱਢਾ ਕੀ ਕਸੂਰ ਆ ਵਿਚਾਰੇ ਦਾ, ਮੇਰਾ ਵੀ ਕਸੂਰ ਸੀ। ਐਂ ਕੇਸ ਚੱਲਦਾ ਜੀ।
ਨਸ਼ਾ ਕਰਦੇ ਸੀ ਕਹਿੰਦੇ ਵੀ ਗੱਲਬਾਤ ਕੀਤੀ, ਨਸ਼ਾ ਕਰਦਾ ਸੀ?
ਹਾਂ ਹਾਂ, ਐਂ ਗੱਲ ਸੀ ਜੀ।
ਨਸ਼ਾ ਕੌਣ ਕਰਦਾ ਸੀ?
ਮੁੰਡੇ ਹੀ ਕਰਦੇ, ਮੈਂ ਤਾਂ ਨਹੀਂ ਕਰਦਾ।
ਤੇ ਨਸ਼ੇ ਦੀ ਲਤ ਕਿਵੇਂ ਲੱਗੀ ਬਾਪੂ ਜੀ? ਇੰਨਾ ਇੱਕ ਤੁਸੀਂ ਕਹਿ ਰਹੇ ਹੋ ਇੱਕ ਮੁੰਡਾ ਤੁਹਾਡਾ ਪਾਠੀ ਹੈ, ਪਰਮਾਤਮਾ ਦੇ ਲੜ ਲੱਗਿਆ ਹੋਇਆ, ਤੁਸੀਂ ਵੀ ਨਿਤਨੇਮ ਕਰਦੇ ਹੋ, ਇੱਕ ਮੁੰਡਾ ਤੁਹਾਡਾ।
ਪਤਾ ਹੀ ਨਹੀਂ, ਮੈਂ ਤਾਂ ਕਦੇ ਜੇ ਪੱਠੀ ਹੈ ਸਭ ਤੋਂ ਪ੍ਰਮੁੱਖ ਹੈ ਜੀ, ਪ੍ਰਮੁੱਖ ਮਾਂ ਪਿਓ ਆ। ਜਦੋਂ ਮਾਂ ਪਿਓ ਨੂੰ ਪਾਸੀ ਕਰਦਾ ਫਿਰ ਦੂਜੇ ਕੀ ਕਰਨ ਕਰਨਗੇ? ਪ੍ਰਮੁੱਖ ਮਾਂ ਪਿਓ ਬਾਣੀ ਆਦੀ ਹੈ। ਹਾਂ, ਐਂ ਗੱਲ ਆਈ, ਪਰ ਕਰਿਆ ਕਿ ਜਾਵੇ
ਜਿਹੜਾ ਮੁੰਡਾ ਤੁਹਾਡਾ ਪਾਠੀ ਹੈ ਉਹਨੇ ਤੁਹਾਡੇ ਨਾਲ ਗੱਲਬਾਤ ਨਹੀਂ ਕੀਤੀ ਵੀ ਬਾਪੂ ਜੀ ਮੇਰੇ ਕੋਲ ਆ ਕੇ ਰਹੋ?
ਨਹੀਂ। ਉਹ ਕੁੱਟਦਾ ਸੀ ਮੈਨੂੰ, ਉਹ ਵੀ ਸਾਨੂੰ ਕੁੱਟਦਾ ਸੀ।
ਪਾਠੀ ਵੀ ਕੁੱਟਦਾ ਸੀ ਤੁਹਾਨੂੰ?
ਮੈਂ ਪਟਿਆ, ਫਿਰ ਮੈਂ ਪਾਣੀ ਪਟਿਆ ਜੀ। ਐਂ ਫਿਰ ਮੈਂ ਨਾ ਕਲੇਸ਼ ਦਾ ਮਾਰਾ ਘਰੋਂ ਆਇਆ।
ਬਾਪੂ ਜੀ ਕਾਰਨ ਕੀ ਸੀ, ਕਿਉਂ ਕੁੱਟਦਾ ਸੀ ਤੁਹਾਨੂੰ?
ਦਿਮਾਗ ਮੋਟਾ, ਬਾਣੀ ਪੜ੍ਹਨਾ ਮੈਂ ਸਿਮਰਨ ਕਰਦਾ, ਮੈਂ ਉਹਨੂੰ ਕੁਛ ਆਦਾ ਨਹੀਂ। ਮੇਰੇ ਘਰੇ ਦਰਬਾਰ ਬਣਿਆ ਆਪਦੇ ਘਰੇ, ਮੇਰੇ ਧੂਪ ਬੱਤੀ ਕਰਦਾ ਹੁੰਦਾ ਵੇਲੇ ਮਾਤਾ ਦੀ ਤੋਂ ਲਾਉਣਾ, ਦਿਮਾਗ ਮੋਟੇ ਐਂ।
ਨਸ਼ੇ ਨੇ ਦੇਖੋ ਪੰਜਾਬ ਦੇ ਕਿੰਨੇ ਘਰ ਤਬਾਹ ਕਰਕੇ ਰੱਖਤੇ।
68 ਦੁਨੀਆ ਸਾਰੇ ਨਸ਼ਿਆਂ ਦਾ, ਪਿੰਡ ਦੇ ਯਾਰ ਤੇ ਸਾਰੇ ਲੋਕ ਬਹੁਤ ਕਿੰਨੇ ਨੱਤਾ ਖਾਣਾ ਪੜ੍ਹਦੇ ਆ। ਨਸ਼ਾ ਬਹੁਤ ਗੰਦੀ ਚੀਜ਼ ਆ ਜੀ।
ਤੁਸੀਂ ਰੋਕਿਆ ਨਹੀਂ ਫਿਰ ਆਪਣੇ ਬੱਚੇ ਨੂੰ ਕਿ?
ਨਹੀਂ, ਮੈਂ ਤਾਂ ਬੁਲਾਏ ਨਹੀਂ ਕਦੇ ਜੀ। ਮੈਨੂੰ ਅੱਗੋਂ ਗਲਤ ਮੈਂ ਤੈਨੂੰ ਬਾਈ ਆ ਨਾ, ਤੂੰ ਸਾਲਾ ਨਾ ਮੈਨੂੰ ਬੁਲਾ ਕਰਾਂਗੇ ਬੋਲਣਾ ਹੀ ਅਕਲ ਹੀ ਨਹੀਂ ਬੋਲੀ ਕਹਿੰਦਾ ਮਾਂ ਪਿਓ ਵੀ ਸਿੰਦਾ ਹੈ।
ਐਂ ਗੱਲ, ਐਂ ਗੱਲ, ਐਂ ਗੱਲ ਬਸ।
ਹੂੰ। ਫਿਰ ਨਸ਼ਾ ਕਿੱਥੋਂ ਕਰਦਾ ਸੀ? ਕੰਮ ਕੁਮ ਕਰਦਾ ਸੀ ਕੋਈ ਕਿ ਨਹੀਂ?
ਕੁਛ ਕਰਦੇ ਪਈ ਸੀ 4 ਕਿੱਲੇ ਨੂੰ ਕੋਲੇ, ਉਹਨੇ ਪਈ ਮੈਂ ਦਵਾਤੀ ਉਹਦਾ ਨਾਂ।
ਤੁਹਾਨੂੰ ਤੰਗ ਵੀ ਕਰਦਾ ਸੀ ਕਿ ਨਸ਼ੇ ਕਾਰਨ?
ਬਸ ਮੈਂ ਤਾਂ ਘਰੇ ਨਹੀਂ ਰਹਿੰਦਾ ਸੀ, ਬਾਹਰ ਹੀ ਰਹਿੰਦਾ ਸੀ।
ਹੂੰ। ਇੰਨੇ ਤੰਗ ਸੀ?
ਹਾਂ, ਤਾਂ ਕਿ ਫਿਰ ਤਾਂ ਹੀ ਭੱਜਿਆ ਮੈਂ ਤਾਂ ਆ ਲਈ ਕਿਸੇ ਨੇ ਪਿੰਡ ਚ ਨਾ ਕੋਈ ਰੋਟੀ ਦੇ ਘਰੇ ਬਹਿ ਜਾਂਦਾ ਜਾ ਕੇ ਕਿਸੇ ਫਿਰ ਕਲੇਸ਼ਾ ਮਾਰਾ ਬੰਦਾ ਆ ਗਿਆ। ਮੈਂ ਝੱਲੇ ਨਾ ਗਿਆ ਜੀ।
ਹੂੰ।
ਮੈਂ ਤਾਂ ਕੋਈ ਨਸ਼ਾ ਨਹੀਂ ਕਰਦਾ ਜੀ, ਕੋਈ ਮੈਂ ਗੋਲੀ ਨਾ ਕੁਛ ਨਹੀਂ ਖਾਂਦਾ ਮੈਂ ਤਾਂ।
ਹੂੰ। ਹੂੰ। ਤੇ ਮੁੰਡਾ ਕਿੱਥੋਂ ਲੱਗ ਗਿਆ?
ਇਸ ਵਾਰ ਕੀ ਹੋਇਆ ਮੁੰਡਾ ਦੀ ਆਪਾਂ ਨੂੰ ਕਦੇ ਮੁੰਡੇ ਆਪਾਂ ਤਾਂ ਬੁਲਾਈ ਚਲਾਈ ਨਹੀਂ ਕਿਸੇ ਕੁਛ ਕਰ, ਮੈਂ ਤਾਂ ਬੁਲਾਈ ਨਹੀਂ ਸੀ ਕਿਤੇ।
ਹੂੰ।
ਐਂ ਗੱਲ ਸੰਗਤ ਗੰਦੀ ਨੇ ਪੈ ਜਾਂਦੇ ਆ, ਸੰਗਤ ਦੇ ਵਿੱਚ ਵੜ ਕੇ ਪੈ ਜਾਂਦੇ।
ਅੱਛਾ। ਹੂੰ।
ਐਂ ਗੱਲ ਆ। ਇਸ ਗੱਲ ਦੇ ਮਾਰੇ ਆਏ ਸੀ ਅਸੀਂ ਤਾਂ ਦੋ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ, ਮਾਲਕ ਨੂੰ ਧਿਆਉਂਦੇ ਹਾਂ ਮਹਾਰਾਜ ਨੂੰ, ਤੇ ਸਾਡਾ ਕੁਝ ਨਹੀਂ।
ਘਰ ਦੀ ਯਾਦ ਨਹੀਂ ਆਉਂਦੀ ਫਿਰ ਤੁਹਾਨੂੰ?
ਉਹਦੀ ਬਾਤ ਕਰਾਂਗੇ ਯਾਰ ਤਾਂ ਉਹਨਾਂ ਘਰਾਂ ਤਾਂ ਮਰੀ ਆ, ਕੋਈ ਭੈਣ ਭਰਾ ਵੀ ਨਹੀਂ ਆਉਂਦਾ, ਰਿਸ਼ਤੇਦਾਰ ਵੀ ਨਹੀਂ ਆਉਂਦਾ, ਆਉਂਦਾ ਨਹੀਂ ਕੋਈ,
ਰਿਸ਼ਤੇਦਾਰਾਂ ਨੇ ਵੀ ਨਹੀਂ ਬੁਲਾਇਆ ਤੁਹਾਨੂੰ?
ਆਉਂਦੇ ਵੀ ਰਿਸ਼ਤੇਦਾਰ ਵੀ ਨਹੀਂ ਆਉਂਦੇ। ਐਂ ਸੀ ਗੱਲ। ਤੇ ਫਿਰ ਉਹ ਆਉਂਦੇ ਨਹੀਂ, ਫਿਰ ਆਪਾਂ ਖਹਿੜਾ ਛੱਡ ਕੇ ਮਨਾ ਲੈਣਾ ਕੀ ਆਦਾ, ਟਾਈਮ ਪਾਸ ਕਰੋ ਦਿਹਾੜੇ ਤੋਂ।
ਹੂੰ। ਘਰ ਆਪਣਾ ਸੀ ਬਾਪੂ ਜੀ ਉੱਥੇ ਤੁਹਾਡਾ?
ਘਰ ਤਾਂ ਆਪਣੇ ਸੀ ਜੀ।
ਫਿਰ ਆਪਣੇ ਘਰ ਨੂੰ ਛੱਡ ਕੇ ਤੁਸੀਂ ਇੱਥੇ ਆ ਗਏ?
ਉਹ ਤਾਂ ਔਖੇ ਆ ਗਏ ਜੀ, ਫਿਰ ਕਲੇਸ਼ ਦੇ ਮਾਰੇ ਕੀ ਕਰੀਏ, ਲੜਾਈਆਂ ਝਗੜਿਆਂ ਦੇ ਮਾਰੇ ਕੀ ਕਰੀਏ, ਖਾ ਪੀ ਕੇ ਮਰ ਜਾਂਦੇ ਕੁਛ, ਖਾ ਪੀ ਕੇ ਮਰ ਜਾਂਦੇ। ਹੁਣ ਕੁਛ ਤਾਂ ਵੀ ਜੇ ਰਹਿ ਗਏ ਫਿਰ ਤੜਫਦੇ ਰਹਿ ਗਏ, ਫਿਰ ਉਦੋਂ ਨਹੀਂ ਮਰਿਆ ਜਾਣਾ, ਫਿਰ ਤਾਂਹੀਓ ਟਾਲਾ ਕੱਢੇ ਵੀ ਜੇ ਖਾ ਪੀ ਵੀ ਜਾਣਾ ਤਾਂ ਨਾਮ ਹੀ ਮਰਿਆ ਗਿਆ, ਤੇ ਐਂ ਕਈ ਗਏ ਤੇ ਫਿਰ ਉਹ ਉਦੋਂ ਵੀ ਵੱਡੀ ਗੱਲ ਬਣੂਗੀ, ਫਿਰ ਟਾਲਾ ਕੱਢੇ ਜੀ ਕਲੇਸ਼ ਦੇ ਮਾਰੇ ਨਾ ਚੱਲਿਆ ਨਾ ਕੰਮ ਐਂ ਕਰ।
ਹੂੰ। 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 ਕੀ ਸੋਚਿਆ ਸੀ ਬਾਪੂ ਜੀ ਮੁੰਡਿਆਂ ਬਾਰੇ ਆਪਣੇ ਤੇ ਕੀ ਕੁਝ ਕਰਨਾ ਉਹਨਾਂ ਵਾਸਤੇ ਤੁਸੀਂ?
ਪਾਲਦੇ ਹਾਂ, ਪੁੱਛਦੇ ਹਾਂ, ਜ਼ਮੀਨਾਂ ਜਾਇਦਾਦਾਂ ਬਣਾਈਆਂ, ਧੱਕੇ ਖਾਧੇ ਆ, ਪਰ ਅੱਜ ਤੱਕ ਕਿਸੇ ਨੇ ਕੰਮ ਨਹੀਂ ਆਏ। ਜਿੱਥੇ ਥਵਾਕ ਆ ਉੱਥੇ ਮਹਾਰਾਜ ਆਪ ਆਏ।
ਹੂੰ।
ਥਵਾਕ ਹੈ ਨਹੀਂ ਸੀ ਜੀ, ਜਦ ਥਵਾਕ ਨਹੀਂ ਉੱਥੇ ਤੂੰ ਮੈਨੂੰ ਨਹੀਂ ਬਣਾਉਣਾ, ਮੈਂ ਤੈਨੂੰ ਫਿਰ ਉੱਥੇ ਕਰਨਾ ਕੀ ਸੀ ਜੀ।
ਹੂੰ। ਹੁਣ ਜਿਹੜੇ ਬੱਚਿਆਂ ਨੇ ਤੁਹਾਨੂੰ ਅੱਜ ਘਰੋਂ ਕੱਢਤਾ, ਇੱਕ ਨਸ਼ੇ 'ਚ ਪੈ ਗਿਆ, ਦੂਜਾ ਪਾਠੀ ਹੈਗਾ, ਤੁਸੀਂ ਕਹਿੰਦੇ ਮੈਨੂੰ ਮਾਰਦਾ ਵਾ, ਉਹਨਾਂ ਵਾਸਤੇ ਕੀ ਕੁਝ ਸੋਚਿਆ ਸੀਗਾ ਤੇ ਅੱਜ ਉਹ ਤੁਹਾਡੇ ਲਈ ਕੀ ਕਰ ਰਹੇ ਆ?
ਹਾਂਜੀ, ਮੈਂ ਵੀ ਤਾਂ ਹੀ ਇੱਥੇ ਆ ਗਿਆ ਵੀ ਇਸ ਮਾਰਾ ਲੈਣਾ ਕੀ ਆ, ਆੜ ਨੂੰ ਵਾਰ ਚੰਗੇ ਆ, ਆ ਗੁਰੂ ਦੇ ਲੜ ਲੱਗੇ ਆ, ਵਾਹਿਗੁਰੂ ਵਾਹਿਗੁਰੂ ਕਰਦੇ ਆ, ਮੌਜ ਕਰਦੇ ਆ, ਉਹਦਾ ਲੋੜ ਹੀ ਨਹੀਂ, ਮਨ ਨੂੰ ਟਿਕਾ ਲਿਆ ਜੀ ਆਪਦੇ ਨੂੰ, ਲੈਣਾ ਕੀ ਆ।
ਹੂੰ। ਹੂੰ।
ਮੈਂ ਤਾਂ ਕਦੇ ਜਾਂਦਾ ਹੀ ਹੁਣ, ਮੈਂ ਕਿਹਾ, ਮੈਂ ਨਾਮ ਦੱਸ ਕੇ ਆਇਆ ਉਹਨਾਂ ਨੂੰ, ਮੈਂ ਨਹੀਂ ਜਾਂਦਾ ਕਦੇ ਕੋਲੇ ਨਾ, ਕਿਤੇ ਦੱਸ ਕੇ ਨਹੀਂ ਗਿਆ ਉਹਨਾਂ ਨੂੰ।
ਦੱਸਿਆ ਨਹੀਂ ਘਰੇ ਕਿੱਥੇ ਚੱਲਾਂ ਮੈਂ? ਇੱਥੇ ਖੁਸ਼ ਹੋਣ।
ਮੈਂ ਰੰਗ ਲੱਗੇ ਪਏ ਸੀ ਆਪਣੀ ਦੋ ਰੋਟੀ ਲੱਗਣ ਦੀ ਆ, ਰੱਬ ਦਾ ਨਾਂ ਲੈਂਦੇ ਆ, ਵਾਹਿਗੁਰੂ ਵਾਹਿਗੁਰੂ ਕਰਦੇ ਆ।
ਹੈਂ?
ਉੱਥੇ ਖੁਸ਼ੀ ਨਹੀਂ ਆਉਂਦੀ ਸੀ ਮੈਨੂੰ ਘਰੇ, ਖੁਸ਼ੀ ਖੰਭ ਲਾ ਕੇ ਉੱਡ ਗਈ।
ਅੱਛਾ। ਹੂੰ।
ਖੁਸ਼ੀ ਆਉਂਦੀ ਨਹੀਂ ਸੀ, ਜੋ ਬੁਲਾਉਂਦਾ ਖੁਸ਼ੀ ਫੇਰ ਆਵੇ, ਜਦੋਂ ਬੁਲਾਉਂਦਾ ਨਹੀਂ ਸੀ ਕੋਈ, ਖੁਸ਼ੀ ਕਾਹਦੇ ਨਾਲ ਆ ਜਾਂਦੀ, ਖੁਸ਼ੀ ਦੇ ਖੰਭ ਲਾ ਕੇ ਉੱਡ ਗਈ ਮੇਰੇ ਘਰੋਂ।
ਹੂੰ। ਹੂੰ।
ਐਂ ਸੀ ਗੱਲ। ਕਿਉਂ ਭੈਣਾਂ ਹੈ ਨਹੀਂ, ਭੈਣਾਂ ਮਰੀਆਂ, ਕੁੜੀ ਹੋਵੇ ਤਾਂ ਬੰਦਾ ਕੁੜੀ ਦਾ ਘਰਾਂ ਵਾਲੀ ਮਰੀ ਆ, ਕੁੜੀ ਹੋਵੇ ਤਾਂ ਕੁੜੀ ਕੋਲੇ ਭਾਈ ਮਾਤਾ ਦਾ ਪਸੰਦ ਹੈ, ਐਂ ਗੱਲ ਸੀ। ਆਪਾਂ
ਵੈਸੇ ਕਦੇ ਸੋਚਿਆ ਸੀ ਕਿ ਵੀ ਮੈਨੂੰ ਆਸ਼ਰਮ ਦੇ ਵਿੱਚ ਰਹਿਣਾ ਪਵੇਗਾ?
ਰੱਬ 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 ਹਰ ਕਤਮੂ ਸਾਰਾ ਦਿਨ ਭੱਜ ਨੱਠ ਭੱਜ ਨੱਠ ਭੱਜ ਨੱਠ, ਕਿਤੇ ਬਾਹਰ ਨਹੀਂ ਕਦੇ ਗਏ ਸੀਗੇ, ਅੱਜ ਹੀ ਭੱਜ ਨੱਠ ਫਿਰਦੇ ਸੀਗੇ।
ਹੂੰ। ਹੂੰ। ਆਪਣੇ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਨੇ ਕੱਢਿਆ।
ਹਾਂ, ਜਿੰਨਾਂ ਦੀ ਖਾਤਰ ਪਾਪ ਕਮਾਉਣਾ ਨਹੀਂ ਮੰਨਣੇ ਤੇਰੇ ਘਰ ਦੇ।
ਹੂੰ।
ਐਂ ਗੱਲ ਹੀ ਬਣੀ ਜੀ, ਐਂ ਗੱਲ ਹੈ ਹੀ ਨਹੀਂ ਕੋਈ। ਬਸ ਇਹ ਜੀ ਗੱਲ ਆ, ਪੰਡ ਜੀ ਹੁਣ ਭਾਵੇਂ ਕਮਾਈ ਕਰਕੇ ਬਹਿ ਕੇ ਖਾ ਲਓ, ਇੱਕ ਥਵਾਕ ਏਕਤਾ ਹੋਵੇ, ਗੱਲਬਾਤ ਕਰਨ, ਖੁਸ਼ੀ ਹੋਵੇ, ਉਹ ਸਭ ਕੁਝ ਚੰਗਾ ਲੱਗਦਾ। ਖੁਸ਼ੀ ਹੋਵੇ ਉੱਥੇ ਤੇ ਜੋ ਹੁਣ ਕਾਹਦੀਆਂ ਕੁਛ ਜਦੋਂ ਖੁਸ਼ੀ ਹੈ ਨਹੀਂ ਫਿਰ ਉੱਥੇ ਕਰਨੇ। ਐਂ ਗੱਲ ਬਸ, ਐਂ ਗੱਲ।
ਹੁਣ ਕੁਝ ਕਹਿਣਾ ਚਾਹੁੰਦੇ ਹੋ ਆਪਣੇ ਉਹਨਾਂ ਮੁੰਡਿਆਂ ਨੂੰ ਜੇ ਵੀਡੀਓ ਵੇਖ ਰਹੇ?
ਕੁਛ ਨਹੀਂ ਕਹਿਣਾ ਆਪਾਂ ਕੁਛ, ਆਪਦਾ ਵਾਹਿਗੁਰੂ ਵਾਹਿਗੁਰੂ ਕਰਦਾ ਲੈਣਾ ਕੀ ਆ, ਕੁਛ ਨਾ, ਕੁਛ ਨਹੀਂ ਕਰਨਾ ਨਾ।
ਘਰ ਨਹੀਂ ਜਾਣਾ ਚਾਹੁੰਦੇ ਵਾਪਸ? ਐਡੇ ਦੁਖੀ ਹੋ ਗਏ ਉੱਥੋਂ।
ਉਹ ਬਸ ਬਾਹਰ ਜੀ ਨਹੀਂ ਕਰਦਾ ਮੇਰਾ ਤਾਂ, ਤੂੰ ਤਾਂ ਸੁਫੜੇ ਨਹੀਂ ਮੈਨੂੰ ਤਾਂ ਆਇਆ ਕਰਦਾ ਉਹਦੇ ਨਾਲ। ਇੱਥੇ ਬੁਲਾਉਂ ਚ ਉਹਦਾ ਬੁਲਾਉਂਦਾ ਹੀ ਕੋਈ ਨਹੀਂ ਸੀਗਾ। ਐਂ ਸੀ ਗੱਲ।
ਬਾਪੂ ਜੀ, ਇੰਨਾ ਕੁਝ ਬੀਤਿਆ ਹੋਵੇ ਫਿਰ ਵੀ ਖੁਸ਼, ਇਹ ਬਹੁਤ ਵੱਡੀ ਗੱਲ ਹੈ।
ਫਿਰ ਕਰਾ ਇਹ ਮਨ, ਫਿਰ ਜੇ ਮਨ ਨੂੰ ਟਿਕਾਉਣਾ ਪੈਂਦਾ। ਰੋਗ ਲਾ ਕੇ ਕਰਾਂਗੇ, ਰੋਗ ਲਾ ਕੇ ਕਰਾਂ, ਫਿਕਰ ਕੇ ਸੰਸਾ ਕਰਕੇ ਕਰਾਂਗੇ।
ਹੂੰ। ਹੂੰ।
ਹਾਂ।
ਤੁਸੀਂ ਕੀ ਕਰਦੇ ਸੀ ਉਸ ਤੋਂ ਪਹਿਲਾਂ?
ਹਾਂਜੀ, ਉਦੋਂ ਜੀ ਮੈਂ ਇੱਕ ਤਾਂ ਮਹਾਰਾਜ ਪਾਠੀ ਸੀ ਮੈਂ, ਲੈ ਜ਼ਮੀਨ ਜੀ ਮੈਂ ਆਪ ਹੀ ਬਣਾਈ ਸੀਗੀ।
ਤੁਸੀਂ ਕੀ ਕਰਦੇ ਸੀ? ਹੂੰ। ਤੁਸੀਂ ਪਾਠੀ ਸੀਗੇ?
ਹਾਂ, ਮਾਂ ਜ਼ਮੀਨ ਮੈਂ ਆਪ ਹੀ ਬਣਾਈ, ਕਮਾਈ ਕਰੀ ਸੀਗੀ।
ਹੂੰ।
ਤੇ ਫਿਰ ਵੇਖ ਲਓ, ਫਿਰ ਨਵਾਤੀ ਨਾ ਸਭ ਕਰ ਕੁਛ ਤੇ ਫਿਰ ਬਣ ਲੈਣਾ ਬੋਲਣ ਦੀ ਅਕਲ ਹੀ ਨਹੀਂ, ਭਲਾਈ ਕਿਵੇਂ ਹੁੰਦਾ ਮਾਂ ਪਰ ਸਰਕਾਰ ਬਾਨ ਪੈਦਾ ਕਿਵੇਂ ਕਰਨਾ ਹੈ।
ਹੂੰ। ਹੂੰ।
ਬਾਪੂ ਜੀ ਖਾਣਾ ਕੋ ਲਿਆਈਏ ਛਕਣਾ ਕੋ, ਉਹ ਦੰਦੇ ਉਹ ਹਟਦਾ ਨਹੀਂ ਪਾਪ ਕਰ ਪਾਠ ਕਰਨੋਂ। ਮੈਂ ਫਿਰ ਦਿਓ ਮੈਨੂੰ ਕੋਈ ਪਾਪੜ ਦੇ, ਕੋਈ ਕੇਲਾ ਸੌਕ ਦਿਓ ਲਿਆ ਕੇ ਮੈਨੂੰ, ਉਹ ਦਿੰਦੇ ਨਹੀਂ ਸੀ।
ਹੂੰ। ਹੂੰ।
ਮੈਂ ਕਰਦਾ ਐਂ ਕਰਦੀ, ਮੈਂ ਟਾਲੇ ਕੱਢਿਆ।
ਤੁਹਾਡੀ ਪਤਨੀ, ਤੁਹਾਡੀ ਵਾਈਫ ਕਿੱਥੇ ਹੈ?
ਮਰ ਗਈ ਬੈਠ 7 ਸਾਲ ਹੋ ਗਏ।
ਹੂੰ।
ਐਂ ਸੀ, ਉਹਨੂੰ ਸਾਹ ਹੁੰਦਾ ਸੀ।
ਅੱਛਾ, ਉਹ ਵੀ ਸਾਥ ਨਹੀਂ ਤੁਹਾਡੇ?
ਹਾਂ ਹਾਂ, ਕੁਰਕਸ਼ੇਤਰ ਮੈਂ ਗਾਲਿਆ, ਸੁਲਤਾਨਪੁਰ ਲੋਧੀ ਮੈਂ ਗਾਲਿਆ, ਤੇ ਆਪਣਾ ਹੁਸ਼ਿਆਰਪੁਰ ਲਾ ਗਿਆ 15 ਦਿਨ।
ਹੂੰ। ਹੂੰ।
ਇਹ ਬਾਹਰ ਹੀ ਤੁਰਿਆ ਫਿਰ ਮੈਂ।
ਕੀ ਕੀਤਾ ਉੱਥੇ?
ਪਾਠ ਕਰਦਾ ਸੀ।
ਉੱਥੇ ਪਾਠ ਕਰਦੇ ਸੀ।
ਹਾਂ, ਵਾਹਿਗੁਰੂ ਵਾਹਿਗੁਰੂ ਬੋਲ ਕਦੇ ਨਾ ਲੋੜ।
ਹੂੰ।
ਇਹ ਗੱਲ ਸੀ। ਲਾਦਾਂ ਦੇ ਗੱਲ ਤੇ ਇਹੋ ਜਿਹੀਆਂ ਜੀ, ਲਾਦਾਂ ਦਾ ਰੱਬ ਹੀ ਸਾਂਭੇ।
ਠੀਕ।
ਤੇ ਉੱਥੇ ਪੋਤੇ ਪੋਤੇ ਨੂੰ ਆਨੇ ਕੁਛ ਤਾਂ ਬਲੇ ਪੋਤੇ ਪੋਤੇ ਆਪਦੇ ਵੀ ਉਹਨਾਂ ਨਾਲ ਵਿਚਾਰਾ ਕੀ ਹੋਇਆ ਆਪਾਂ।
ਪੋਤਿਆਂ ਨੂੰ ਮਿਲਣ ਦਾ ਮਨ ਨਹੀਂ ਕਰਦਾ ਤੁਹਾਡਾ ਬਾਪੂ ਜੀ?
ਪੋਤੇ ਨੂੰ ਜਦ ਪੋਤੇ ਨੂੰ ਮਿਲਣਾ ਜੀ ਕਰਦਾ ਤਾਂ ਉਹ ਉਹਨਾਂ ਪਿਓ ਵੀ ਖਰਾਬ ਨਿਕਲ ਗਏ।
ਹੂੰ।
ਹਾਂ, ਜਦੋਂ ਡੰਡਾ ਲੈ ਕੇ ਮਾਰਦੇ ਪੈਂਦੇ ਸੀਗੇ, ਉਹ ਕੋਲੇ ਖੜੇ ਹੁੰਦੇ ਸੀ, ਉਹ ਕਰਦੇ ਵਿਚਾਰੇ।
ਬੱਚੇ ਤੁਹਾਡੇ?
ਹਾਂ, ਬੱਚੇ ਪੈਂਦੇ ਸੀ, ਉਹ ਕੋਲੇ ਖੜੇ ਹੁੰਦੇ, ਉਹ ਕਰਦੇ ਵਿਚਾਰੇ।
ਹੂੰ।
ਤੇ ਘਰਾਂ ਵਾਲੇ ਵੀ ਨਹੀਂ ਹਟਾਉਂਦੀਆਂ ਸੀਗੀਆਂ। ਹੈਂ, ਫਿਰ ਮੈਂ ਜੀ ਪਾਸੇ ਆਹ ਗੱਲ ਬਾਤ ਆ ਜੀ।
ਠੀਕ।
ਦੁੱਖ ਹੋਇਆ ਬੰਦਾ ਨਿਕਲਿਆ ਘਰੋਂ, ਕੋਈ ਲਿਖਣ ਜੀ ਨਹੀਂ ਕਰਦਾ। ਜੇ ਕਿਤੇ ਸਕੀਰੀ ਜਾਣੇ ਇੱਕ ਰਾਤ ਮਸਾਂ ਲਾਉਣੀ ਆ ਯਾਰ, ਘਰ ਸੁਣਨਾ ਆਊ, ਘਰ ਸਾਊਗਾ। ਕੌਣ ਨਿਕਲਿਆ ਘਰੋਂ? ਕੋਈ ਨਿਕਲ ਗਿਆ, ਉਹ ਹਕਾਰਾ ਘਰੋਂ ਨਿਕਲ ਗਿਆ। ਉਹ ਨਿਕਲ ਕੇ ਨਾ ਵੇਖੋ, ਕੋਈ ਵੇਖੋ ਨਿਕਲ ਕੇ ਕਿਵੇਂ ਦਾਣਾ ਬੰਦਾ ਹੈਂ। ਇਹਦਾ ਮੇਰੇ ਮਾਲਕ ਦੀ ਵੀ ਰਾਮ ਮਹਾਰਾਜ ਦੀ ਮੈਂ ਬਾਣੀ ਦਾ ਪ੍ਰਗਟ, ਮੈਂ ਹਰ ਵੇਲੇ ਸਿਮਰਨ ਕਰਦਾ। ਅਰਦਾਸਾਂ ਬੇਨਤੀਆਂ ਡੋਜੜੀਆਂ ਕਰਦੀਆਂ ਮਾਰਾਂ ਮੂਹਰੇ ਵੀ ਮੇਰੇ ਕਾ ਕਰੋ, ਮੇਰਾ ਕਰ ਦੋ ਰਹਿਮਤਾਂ। ਹਾਂਜੀ, ਐਂ ਗੱਲ ਆ ਜੀ।
ਬਾਪੂ ਜੀ, ਮੁੰਡਾ ਤੁਹਾਡਾ ਨਸ਼ੇ ਦੇ ਵਿੱਚ ਕਿਵੇਂ ਪਿਆ?
ਨਸ਼ਾ 'ਚ ਪੈ ਗਿਆ ਜੀ, ਮਾੜੀ ਸੰਗਤ 'ਚ ਪੈ ਗਿਆ। ਜ਼ਮੀਨ ਮੈਂ ਤਾਂ ਉਹਨਾਂ ਕੋਲ ਨਾਂ ਲਵਾਤੀ ਸੀ ਤੇ ਆਹ ਕੁਛ ਕਰਨ ਵੇਚਣ ਵੱਟਣ ਕੁਛ ਕਰਨ, ਮੈਂ ਤਾਂ ਫਿਰ ਨਸ਼ੇ ਮਾਰੇ ਨੇ ਸਾਰਾ ਹੀ ਛੱਡਤਾ ਉਹਨਾਂ ਦਾ ਖਹਿੜਾ ਛੱਡਤਾ। ਗਲਤ ਬੋਲ ਸੀ, ਮੈਨੂੰ ਖਰਾਬੀ ਕਰਦੇ ਸੀ। ਮੈਂ ਤਾਂ ਪਰਸੇ ਹੀ ਕਰ ਗਿਆ ਸੀ, ਮੈਂ ਤਾਂ ਕਦੇ ਬੁਲਾਈ ਕਦੇ ਨਹੀਂ ਸੀ।
ਹੂੰ।
ਐਂ।
ਅਸੀਂ ਵੇਖਿਆ ਜਿਹੜੇ ਨਸ਼ਾ ਕਰਦੇ ਉਹ ਤਾਂ ਘਰ ਦਾ ਸਮਾਨ ਤੱਕ ਵੀ ਵੇਚ ਦਿੰਦੇ ਆ।
ਉਸ ਵਿੱਚ ਜਾਣੀ ਜਦੋਂ ਮੈਂ ਪਹਿਲਾਂ ਹੀ ਛੱਡਤਾ ਜੀ, ਕੰਮ ਦੀਵਾਨ ਵਿੱਚੋਂ, ਜ਼ਮੀਨ ਵਿੱਚੋਂ, ਕੁਛ ਵਿੱਚੋਂ ਆਪਾਂ ਨਾਂ ਲਵਾਤੀ ਉਹਨਾਂ ਦੀ ਕੁਛ।
ਜ਼ਮੀਨ ਸੀਗੀ ਤੁਹਾਡੇ ਕੋਲ ਜੀ?
ਹਾਂ ਜੀ, 4 ਕਿੱਲੇ ਜ਼ਮੀਨ ਸੀ, ਉਹ ਲਵਾਤੀ ਉਹਨਾਂ ਨਾਲ।
ਕਿੰਨੇ ਲਵਾਤੀ?
ਮੈਂ ਹੀ ਲਵਾਈ ਸੀ ਜੀ।
ਹੂੰ।
ਐਂ ਸੀ।
ਉਹ ਵੀ ਨਸ਼ੇ 'ਚ ਵੇਚਤੀ ਉਹਨੇ?
ਉਹ ਨਸ਼ੇ ਦੇ ਵਿੱਚ ਉਹਨਾਂ ਨਹੀਂ।
ਹੂੰ।
ਹਾਂ, ਇਹ ਹੁੰਦੀ ਸੀ ਗੱਲ, ਨਸ਼ੇ ਤੇ ਕਰਦੇ ਸੀ, ਮਾੜੀ ਸੰਗਤ ਤੇ ਪੈ ਗਈ ਜੀ।
ਹੂੰ।
ਐਂ।
ਹੁਣ ਤੁਹਾਡੇ ਨਾਂ ਤੇ ਸੀ ਜ਼ਮੀਨ ਜੀ ਉਹ ਸਾਰੀ?
ਮੇਰੇ ਨਾਲ ਕੁਛ ਨਹੀਂ, ਮੇਰੇ ਨਾਲ।
ਹੁਣ ਕੁਝ ਵੀ ਨਹੀਂ ਹੈਗਾ?
ਨਹੀਂ ਜੀ, ਮੇਰੇ ਨਾਲ ਕੁਛ ਕਰਾ ਲਿਆ ਜੀ।
ਉਹਨਾਂ ਆਪਣੇ ਨਾਂ ਕਰਾ ਲਿਆ ਉਹਨਾਂ ਨੇ ਸਾਰਾ ਕੁਝ? ਉਹ ਕਿਵੇਂ ਕਰਾਇਆ?
ਹਾਂਜੀ, ਮੈਂ ਉਹ ਤਾਂ ਮੈਂ ਆਪ ਕਰਾਤਾ, ਉਹ ਮੈਂ ਹੈ ਨਹੀਂ ਸੀ ਉਦੋਂ, ਉਹ ਤਾਂ ਠੀਕ ਸੀਗੇ ਜਦੋਂ ਕਰਾਈ ਆ।
ਹੂੰ। ਹੂੰ।
ਤੇ ਮੈਂ ਬਾਹਰ ਹੀ ਰਹਿੰਦਾ ਸੀ, ਘੱਟ ਹੀ ਘਰੇ ਰਹਿੰਦਾ ਸੀ ਅੱਗੇ ਜੀ।
ਜਦੋਂ ਤੁਸੀਂ ਜ਼ਮੀਨ ਉਹਨਾਂ ਦੇ ਨਾਂ ਕਰਤੀ ਤਾਂ ਤੁਹਾਨੂੰ ਉਹਨਾਂ ਨੇ ਕੱਢਤਾ, ਤੁਸੀਂ ਆਪਣਾ ਪਾਸਾ ਕਰ ਲਿਆ।
ਉਹ ਜੋ ਬੋਲਦੇ ਗਲਤ ਬੋਲ ਸੀ, ਬਾਕੀ ਨਸ਼ੇ ਕਰਨ ਲੱਗ ਗਏ, ਬਸ ਖਹਿੜਾ ਛੱਡ ਕੇ ਵੀ ਇਹ ਨਸ਼ੇ ਕਰਦੇ, ਪਰ ਲੈਣਾ ਕੀ ਆ, ਗਲਤ ਬੋਲਦੇ ਆ।
ਹੂੰ।
ਮੈਂ ਭਗਤ ਮੁੰਡਾ ਸੀ, ਮੈਂ ਤਾਂ ਬਾਣੀ ਪੜ੍ਹਦਾ ਸੀ, ਮੈਂ ਤਾਂ ਛੱਡਿਆ ਜੇ ਕੁਛ ਕੁਛ ਕਰੋ ਨਾ ਕਰੋ।
ਕਿੰਨੇ ਪੈਸਿਆਂ ਦਾ ਨਸ਼ਾ ਕਰ ਲੈਂਦਾ ਸੀ ਮੁੰਡਾ ਤੁਹਾਡਾ?
ਨਹੀਂ, ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਕਿੰਨੇ ਕਰਦੇ, ਆਪਾਂ ਬੁਲਾਏ ਨਹੀਂ ਸੀ ਕਿਤੇ ਜੀ।
ਹੂੰ।
ਕਿੰਨੇ ਕਰੀ ਜਾਣ, ਜਦੋਂ ਮਾਲਕ ਬਣ ਗਈ ਉਹ ਕਰਦੇ, ਭਾਵੇਂ ਪੰਜ ਲਾਉਣ ਨੂੰ ਸਾਹ ਜਾਣ, 10,000 ਖਾ ਲੈਣ, ਕਿੰਨਾ ਖਾ ਲੈਣ, ਆਪਾਂ ਨੂੰ ਕੋਈ ਸੀ।
ਹੂੰ। ਹੂੰ।
ਆਪਦੀ ਆਪਾਂ ਖਰਚਾ ਪਾਉਣਗੇ, ਆਪਣਾ ਵੀ ਲੈਣਗੇ। ਮੈਂ ਫਿਰ ਖਹਿੜਾ ਹੀ ਛੱਡਤਾ ਉਹਨਾਂ ਦੇ।
ਹੂੰ।
ਐਂ ਗੱਲ ਆ, ਨਸ਼ਾ ਸੀ ਬਸ ਗਿਆ ਕੰਮ।
ਨਸ਼ਿਆਂ 'ਚ ਸਾਰਾ ਘਰ ਤਬਾਹ ਕਰਤਾ।
ਹਾਂ ਹਾਂ, ਇਹ ਗੱਲ ਬਣੀ ਜੀ।
ਹੂੰ।
ਐਂ ਗੱਲ ਆ।
ਠੀਕ ਹੈ, ਕੁਝ ਕਹਿਣਾ ਚਾਹੋਗੇ ਬਾਪੂ ਜੀ ਜਿਹੜੇ ਨਸ਼ਾ ਕਰਦੇ ਆ?
ਹਾਂਜੀ। ਮੈਂ ਜੀ ਕੋਈ ਕੁਛ ਕਹਿਣਾ ਜੀ, ਨਸ਼ਾ ਸਭ ਨਾਲੋਂ ਮਾੜਾ ਚੀਜ਼ ਆ, ਨਸ਼ਾ ਤਾਂ ਗੋਲੀ ਦਾ ਹੀ ਮਾੜਾ। ਨਸ਼ੇ ਤੋਂ ਬਚੋ, ਨਸ਼ਾ ਨੇ ਤਬਾਹ ਕਰਤੇ ਘਰ, ਇਹਨਾਂ ਤੋਂ ਬਚੋ, ਨਸ਼ਿਆਂ ਤੋਂ ਭਾਈ।
ਹੂੰ। ਹੂੰ।
ਐਂ ਗੱਲ।